ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Welcome to back my channel Mattu family vlog. ਹੋਰ ਸੁਣਾਓ ਕਿੱਦਾਂ ਜੇ ਸਾਰੇ? ਉਮੀਦ ਆ ਵੀ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਆ। ਤੇ ਟਾਈਮ ਹੋ ਗਿਆ ਡੇਢ ਵੱਜ ਗਿਆ ਤੇ ਬਲੌਗ ਕੀਤਾ ਸਟਾਰਟ। ਤੇ ਉਮੀਦ ਆ ਵੀ ਤੁਹਾਨੂੰ ਪਸੰਦ ਆਵੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇੱਧਰ ਵੇਖੋ, ਅਸੀਂ ਵੱਢਦੇ ਪਏ ਆ ਪੱਠੇ। ਇੱਧਰ ਪੱਠੇ ਵੱਢਦੇ ਪਏ ਨੇ। ਮੈਂ ਚਲੋ ਬਲੌਗ ਬਣਾ ਲੈਂਦੇ ਆ। ਤੇ ਹਰਿਆਲੀ ਵੇਖੋ ਕਿੰਨੀ ਵਧੀਆ ਲੱਗਦੀ ਪਈ ਆ। ਤੇ ਮੈਂ ਘਰ ਹੀ ਸੀ ਤੇ ਪੱਠੇ ਵੱਢਣ ਆਏ, ਇਹਨਾਂ ਮੈਨੂੰ ਆਵਾਜ਼ ਦਿੱਤੀ ਵੀ ਸੱਪ ਆਇਆ ਤੇ ਉਹਦਾ ਤੈਨੂੰ ਇੱਕ ਚੀਜ਼ ਵਿਖਾ ਲਈਏ। ਬਹੁਤ ਵੱਡਾ ਸੱਪ ਸੀ ਤੇ ਹੁਣ ਵੜ ਗਿਆ ਕਣਕ 'ਚ। ਆਪਾਂ ਥੋੜਾ ਸ਼ੂਟ ਕਰ ਲਿਆ। ਵੱਢ ਲਓ, ਵੱਢ ਲਓ, ਵੱਢ ਲਓ। ਤੇ ਮੈਂ ਬੈਠੀ ਹੋਈ ਆ ਤੱਪੜ ਤੇ। ਮੈਂ ਕਿਹਾ ਚਲੋ ਇਹ ਪੱਠੇ ਵੱਢਣ ਤੇ ਮੈਂ ਥੋੜਾ ਵੀਡੀਓ ਹੀ ਬਣਾ ਲੈਂਦੇ। ਚਲੋ ਬੜਾ ਵਧੀਆ ਹਰਿਆਲੀ ਹਰਿਆਲੀ ਲੱਗਣ ਦੀ, ਵੇਖੋ ਵਿਊ ਬਹੁਤ ਵਧੀਆ ਲੱਗਦਾ। ਇਸ ਕਰਕੇ ਮੈਂ ਬਲੌਗ ਬਣਾਉਣੀ ਇੱਥੇ ਆਣ ਕੇ। ਕੌਣ ਕੌਣ ਇਸ ਤਰ੍ਹਾਂ ਪੱਠੇ ਵੱਢਦਾ ਵਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਦਾਤਰ ਨਾਲ। ਪਹਿਲਾਂ ਹੁਣ ਆਪਾਂ ਪੱਠੇ ਵੱਢ ਲਈਏ ਤੇ ਫੇਰ ਤੁਹਾਡੇ ਨਾਲ ਬਾਕੀ ਗੱਲਾਂ ਬਾਤਾਂ ਕਰਦੇ ਆਂ। ਕਿੰਨਾ ਵੱਡਾ ਸੱਪ, ਬੜਾ ਵੱਡਾ। ਹਾਏ ਆਏ ਹਾਏ ਹਾਏ, ਭੱਜ ਗਿਆ, ਭੱਜ ਗਿਆ, ਭੱਜ ਗਿਆ। ਉਹ ਕਿੰਨੀ ਸਪੀਡ ਤੇ ਜਾਂਦਾ ਈ ਹਨਾ।
ਸਪੀਡ ਹੀ ਬੜੀ ਇਹਦੀ।
ਉਹ ਚਲ ਗਿਆ।
ਗਾਂਹ ਕਰ ਆਉਂਦੇ ਆ।
ਗਾਂਹ ਕਿੱਥੇ ਕਰਨ ਜਾਣੇ?
ਤਾਂ ਚੜ ਜੂਗਾ ਉਧਰ ਕਿਤੇ ਪਰੇ ਚੱਲ ਜੂਗਾ, ਇੱਧਰ ਨਿਆਣੇ ਤੁਰੇ ਫਿਰਦੇ।
ਬੀਨ ਵਜਾਓ ਬੀਨ, ਸਿੱਧਾ ਕਰਦੇ ਬੀਨ ਵਜਾ ਕੇ ਫੜ ਲੈਂਦੇ। ਉਹ ਕਣਕ ਚ ਵੜ ਗਿਆ, ਉਹ ਵੜ ਗਿਆ। ਰਹਿਣ ਦੇ ਹੁਣ, ਇਹਨੇ ਭੱਜ ਜਾਣਾ ਏਦਾਂ ਹੀ।
ਡੀਸੀ।
ਬਹੁਤ ਚਲਾਕ ਆ। ਮੈਨੂੰ ਕਹਿੰਦਾ ਉਰੇ ਤੈਨੂੰ ਚੀਜ਼ ਵਿਖਾ ਲਾਂ, ਤੇ ਇਹਨਾਂ ਨੇ ਪਵਾਉਣੇ ਸੀ ਮੇਰੇ ਤੋਂ ਪੱਠੇ। ਮੈਂ ਨਹਾ ਧੋ ਕੇ ਆਈ ਆ, ਚੀਜ਼ ਵਿਖਾਲਣ ਦੇ ਬਹਾਨੇ ਆਪਣਾ ਕੰਮ ਕਰਵਾ ਲਿਆ। ਇਹ ਮੈਨੂੰ ਸਾਹ ਚੜ ਗਿਆ ਹੁਣ। ਹੁਣ ਤਾਂ ਨਹੀਂ ਇਹਨਾਂ 'ਚ ਸੁੰਡੀਆਂ ਅਜੇ ਪਈਆਂ ਹਨਾ? ਹਾਏ, ਜਦੋਂ ਭੱਬੂ ਕੁੱਤੇ ਪੈਂਦੇ ਉਦੋਂ ਬੜਾ ਡਰ ਲੱਗਦਾ ਈ।
ਉਹ ਫੁੱਲ ਨਿਕਲਣ ਡਿਆ ਫੇਰ ਪੈਣੀ।
ਆਹੋ, ਉਦੋਂ ਤੇ ਹਾਏ ਹਾਏ ਮੇਰਾ ਤਾਂ ਪੈਲੀ ਚ ਵੜਨ ਨੂੰ ਜੀ ਨਹੀਂ ਕਰਦਾ ਉਦੋਂ। ਹੁਣ ਤਾਂ ਚੱਲ ਅਜੇ ਨਹੀਂ ਪਏ ਹੈਗੇ। ਹਾਏ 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 ਹਾਏ, ਧੌਣ ਮੇਰੀ ਅਜੇ ਵੀ ਦਰਦ ਕਰਨ ਡਈ। ਹੁਣ ਇੰਨੇ ਕੁ ਤੁਸੀਂ ਪਾਉਣੇ, ਮੈਂ ਨਹੀਂ ਪਾਉਣੇ ਹੁਣ। ਹੋ ਤੇ ਗਈ ਆ ਪੰਡ ਇੱਕ,
ਦੋ ਪੰਡਾਂ ਵੱਢਣੀਆਂ।
ਦੋ ਵੱਢਣੀਆਂ ਇੱਥੇ।
ਹੂੰ
ਉਹ ਤੇ ਤੈਨੂੰ ਆਵਾਜ਼ਾਂ ਮਾਰਨ ਡਿਆ, ਰਹਿਣ ਦੇ, ਇੱਕ ਆਣ ਕੇ ਵੱਢ ਲਈ।
ਹਾਂ, ਇਹ ਉੱਥੇ ਧੱਕੇ ਨਾਲ।
ਆਹ ਸਿਲੰਡਰ ਵਾਲੀ ਗੱਡੀ ਆਈ।
ਇਹ ਤਾਂ ਮ- ਦੂਜਾ ਕਾਲਾ ਲੂਣ ਲੂਣ ਜਾ ਲੈ ਕਾਲਾ ਲੂਣ ਦੇ ਦੀ ਫੌਜੀ ਨੂੰ।
ਕਿਹੜਾ? ਕਾਲਾ ਲੂਣ ਵਾਲਾ। ਕਿੰਨੀ ਧੁੱਪ ਪੈਣ ਡਈ ਆ।
ਫੌਜੀ ਨੂੰ ਕਾਲਾ ਲੂਣ ਦੇ ਦੀ। ਤੁਹਾਨੂੰ ਪਤਾ ਤੂੰ ਕਾਲਾ ਲੂਣ ਮੰਗਣ ਡਿਆ ਕੀ
ਨਾ ਨਾ, ਅੱਗੇ ਆਵਾਜ਼ ਆਉਣ ਡਈ ਸੀ ਸਿਲੰਡਰ ਵਾਲੀ ਗੱਡੀ ਦੀ ਵੀ। ਨਾਨੋ ਆਵਾਜ਼ ਹੈ।
ਗਈ ਆਈ ਹੋਊਗੀ, ਪਰ ਆਹ ਤੇ ਕਾਲਾ ਲੂਣ ਆ।
ਕਾਲਾ ਨਮਕ, ਪਾਕਿਸਤਾਨੀ ਨਮਕ, ਇੰਡੀਅਨ ਨਮਕ, ਪਤਾ ਨਹੀਂ ਕਿਹੜੇ ਕਿਹੜੇ ਨਮਕ। ਪਾਕਿਸਤਾਨੀ ਨਮਕ ਵੀ ਦਿੰਦੇ ਹੁੰਦੇ ਨਾ, ਕਾਲਾ ਲੂਣ ਜਿਹਨੂੰ ਕਹਿੰਦੇ ਹਨਾ। ਇਹ ਲਓ ਜੀ, ਪੱਠੇ ਵੱਢੇ ਗਏ ਨੇ। ਉਹ ਜਾਂਦੇ ਪਏ ਪੱਠੇ ਲੈ ਕੇ। ਇੱਕ ਪੰਡ ਪਹਿਲਾਂ ਸੁੱਟ ਆਏ ਆ ਤੇ ਇੱਕ ਪੰਡ ਇਹ ਵਾਲੀ, ਦੋ ਪੰਡਾਂ ਵੱਢੀਆਂ ਗਈਆਂ। ਦਾਤਰ ਨਾਲ ਜਲਦੀ ਜਲਦੀ ਹੋ ਜਾਂਦੇ, ਉੱਦਾਂ ਦਾਤਰੀ ਨਾਲ ਬਹੁਤ ਟਾਈਮ ਲੱਗਦਾ। ਇਹਨੇ ਸਾਡੇ ਨਾਲ ਹੀ ਘਰ ਦੇ ਖੇਤ ਨੇ। ਇਹ ਵਾਲੀ ਬੀਜੀ ਹੋਈ ਕਣਕ ਆ। ਆ ਵੇਖੋ, ਫੇਰ ਆਈ ਨਾ ਆਵਾਜ਼ ਸਿਲੰਡਰ ਵਾਲੀ ਗੱਡੀ ਦੀ।
ਇਹ ਹੁੰਦੇ ਨੇ।
ਹਾਂ, ਤੁਹਾਨੂੰ ਨਹੀਂ ਸੁਣਦੀ, ਤੁਸੀਂ ਬੋਲੇ ਹੋ ਗਏ ਉਦਾਂ ਹੀ। ਮੈਂ ਬੋਲੀ ਨਹੀਂ ਨਾ ਹੋਈ ਅਜੇ। ਇਹਨੂੰ ਕਿੱਥੇ ਰੱਖਣਾ?
ਉਹ ਖੜੀ ਹੋ ਇੱਥੇ।
ਬੜਾ ਵੱਡਾ ਡੈਡੀ ਸੱਪ ਸੀ, ਬੜਾ ਚਿੱਟੇ ਜਿਹੇ ਰੰਗ ਦਾ, ਬੜਾ ਵੱਡਾ, ਕਣਕ ਚ ਵੜ ਗਿਆ।
ਆਹ ਮਰੀ ਗਈ ਆ, ਫੜ ਕੋਟੀ।
ਗਰਮੀ ਲੱਗਣ ਡਿਆ ਪਈ ਆ।
ਚੱਲ ਠੰਡੀ, ਮੈਂ ਪੱਖੇ ਸੁੱਟਦਾ।
ਜ਼ਿਆਦਾ ਧੁੱਪਾਂ ਲੱਗਣ ਲੱਗ ਪਈਆਂ ਵਾ, ਗਰਮੀ ਲੱਗਣ ਲੱਗ ਪਈ ਹੁਣ।
ਲਓ ਜੀ, ਇਹ ਸੀ ਅੱਜ ਛੋਟਾ ਜਿਹਾ ਬਲੌਗ, ਮੌਜ ਮਸਤੀ ਕਰਦਿਆਂ ਬਲੌਗ ਬਣਾ ਲਿਆ। ਤੇ ਇੱਕ ਨੈਕਸਟ ਬਲੌਗ ਲੈ ਕੇ ਫਿਰ ਮਿਲਾਂਗੇ। ਤਬ ਤੱਕ ਵਾਸਤੇ okay, bye. Video for watching, bye bye.